ਭੋਲਾ ਸਾਹਿਬ ਨੇ ਕਿਹਾ ਜੀ ਝਾੜੂ ਤੇ।
ਹਾਂਜੀ ਹਾਂਜੀ, ਕੀ ਕਹਿੰਦੇ?
ਭੋਲਾ ਸਾਹਿਬ ਨੇ ਕਿਹਾ ਇੱਕ ਇੱਕ ਵੋਟ ਝਾੜੂ ਤੇ, ਸਫਾਈਆਂ ਕਰ ਦਿਓ ਜੀ, ਜਿੰਨੇ ਦੁੱਖ ਹੈ ਬਾਹਰ ਕੱਢ ਦਿਓ ਝਾੜੂ ਤੇ।
ਵਾਰਡ ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਜਿਹੜੀ ਚੱਲੀ ਹੋਈ ਨਜ਼ਰ ਆ ਰਹੀ ਆ। ਤਸਵੀਰਾਂ 'ਚ ਦੇਖ ਸਕਦੇ ਆ ਸਰਦਾਰ ਦਲਜੀਤ ਸਿੰਘ ਭੋਲਾ
ਆ ਗਿਆ ਵੀ ਆ ਗਿਆ।
ਹੋਈ ਪਈ ਆ। ਤਸਵੀਰ ਦੇਖ ਸਕਦੇ ਆ Ludhiana Top Live News ਤੋਂ। ਸੋਧੀਆ ਜੀ, कैसे देखते हैं आज?
ਆਮ ਆਦਮੀ ਪਾਰਟੀ ਜਿੰਦਾਬਾਦ।
ਸਾਹਿਬ ਮੋਟਰਸਾਈਕਲ ਤੇ ਹੀ ਡੋਰ ਟੂ ਡੋਰ ਹੋ ਰਿਹਾ ਵਾ, ਕਿਵੇਂ ਤੇ ਕੀ ਕਹਿਣਾ ਚਾਹੁੰਦੇ?
ਇਹ ਸੰਗਤਾਂ ਦਾ ਪਿਆਰ ਆ। ਦੇਖੋ, ਆਪ ਮੁਹਾਰੇ ਹਰ ਵਾਰਡ ਦੇ ਵਿੱਚੋਂ ਸੰਗਤ ਉੱਠ ਕੇ, ਬਜ਼ੁਰਗ ਸਾਹਿਬਾਨ, ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਦੇਖੋ ਨਾਲ ਮਤਲਬ ਕਿ ਵਹੀਰਾਂ ਘੱਤ ਕੇ ਤੁਰੇ ਹੋਏ ਨੇ, ਕਿਉਂਕਿ ਉਹਨਾਂ ਨੂੰ ਪਤਾ 2.5 ਸਾਲ ਆਮ ਆਦਮੀ ਪਾਰਟੀ ਸਰਕਾਰ ਕੰਮ ਕੀਤੇ ਨੇ, ਭੋਲਾ ਗਰੇਵਾਲ ਨੇ ਸੇਵਾ ਕੀਤੀ ਆ ਤੇ ਹੁਣ 19 ਦੇ 19 ਕੌਂਸਲਰ ਜਿਤਾ ਕੇ ਔਰ ਅੱਗੇ ਮੇਰੀਆਂ ਬਾਹਾਂ ਬਣਾਉਣੀਆਂ ਉਹਨਾਂ ਨੇ। ਅਸੀਂ ਸਾਰੇ ਇਕੱਠੇ ਹੋ ਕੇ ਔਰ ਮੇਰੇ ਨਾਲ ਸਾਥੀਆਂ ਨੂੰ ਨਾਲ ਲੈ ਕੇ, ਭੈਣਾਂ ਭਰਾਵਾਂ ਨੂੰ, 19 ਨੂੰ ਅਸੀਂ ਹੋਰ ਔਰ 2.5 ਸਾਲ ਜਿਹੜੇ ਬਾਕੀ ਪਏ ਨੇ, ਆਪਣੇ ਏਰੀਏ ਵਾਸਤੇ ਹੋਰ ਫੰਡ ਲੈ ਕੇ ਆਉਣੇ। ਅੱਜ 275 ਕਰੋੜ ਦੇ ਕੰਮ ਚੱਲ ਰਹੇ ਨੇ ਤੇ ਆਉਣ ਵਾਲੇ ਸਮੇਂ 2.5 ਸਾਲ 'ਚ ਹਜ਼ਾਰਾਂ ਕਰੋੜ ਰੁਪਈਆ ਹੋਰ ਲਿਆ ਕੇ ਹੋਰ ਆਮ ਆਦਮੀ ਕਲੀਨਿਕ ਬਣਾਵਾਂਗੇ, ਹੋਰ ਸਕੂਲ ਬਣਾਵਾਂਗੇ, ਹੋਰ ਪਾਰਕਾਂ ਨੂੰ ਵਧੀਆ ਕਰਾਂਗੇ, ਹੋਰ ਅੱਗੇ ਆਪਣੇ ਇਲਾਕੇ ਵਾਸਤੇ ਵਧੀਆ ਪਾਰਕ ਲੈ ਕੇ ਆਵਾਂਗੇ, ਹੋਰ ਪ੍ਰੋਜੈਕਟ ਲੈ ਕੇ ਆਵਾਂਗੇ ਉਹਦੇ ਵਾਸਤੇ। ਔਰ ਸਾਨੂੰ ਸੰਗਤ ਆਸ਼ੀਰਵਾਦ ਦੇ ਰਹੀ ਆ, ਉਹਨਾਂ ਦੇ ਆਸ਼ੀਰਵਾਦ ਸਦਕਾ ਹੋਰ ਵਾਰਡ ਨੂੰ ਵਧੀਆ ਬਣਾਵਾਂਗੇ।
ਜਿਹੜਾ ਇੰਨਾ ਹਜੂਮ, ਇੰਨਾ ਨੌਜਵਾਨਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵਾ ਤੇ ਝਾੜੂ ਝਾੜੂ ਕਰਾਤੀ ਇਹਨਾਂ ਨੇ।
ਇਹ ਸੰਗਤ ਦਾ ਪਿਆਰ ਔਰ 2.5 ਸਾਲ ਦੀ ਸਾਡੀ ਸੇਵਾ ਦੇਖਦੇ ਹੋਏ ਅੱਜ ਸਾਰੇ ਦੇ ਸਾਰੇ ਆਮ ਆਦਮੀ ਬਣ ਗਏ ਨੇ। ਆਮ ਆਦਮੀ ਬਣ ਕੇ ਔਰ ਘਰ ਘਰ ਜਾ ਰਹੇ ਨੇ, ਪੈਦਲ ਜਾ ਰਹੇ ਨੇ, ਮੋਟਰਸਾਈਕਲਾਂ ਤੇ ਜਾ ਰਹੇ ਨੇ, ਕਾਰਾਂ ਦੇ ਵਿੱਚ ਜਾ ਰਹੇ ਨੇ ਔਰ ਲੋਕਾਂ ਨੂੰ ਸੁਨੇਹਾ ਦੇ ਰਹੇ ਨੇ। ਔਰ 2.5 ਸਾਲ ਦੀ ਸਰਕਾਰ ਜੇ ਇੰਨੇ ਕੰਮ ਕਰ ਸਕਦੀ ਆ, ਬਾਕੀ ਜਦੋਂ ਕੌਂਸਲਰ ਇਕੱਠੇ ਹੋ ਗਏ ਤੇ ਫਿਰ 2.5 ਸਾਲ ਦੇ ਵਿੱਚ ਵਾਰੇ ਨਿਆਰੇ ਹੋ ਜਾਣਗੇ ਏਰੀਏ ਦੇ।
ਜਿਹੜੀਆਂ ਨੌਜਵਾਨਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਵਾ, ਲੱਗਦਾ ਵੀ ਨੌਜਵਾਨ ਫਿਰ ਪੂਰੀ ਲਹਿਰ ਲਿਆਣਗੇ?
ਤੁਸੀਂ ਦੇਖਿਆ ਵਿਧਾਨ ਸਭਾ ਹਲਕਾ ਪੂਰਬੀ ਦੇ 19 ਵਾਰਡਾਂ ਚੋਂ 75% ਨੌਜਵਾਨਾਂ ਨੂੰ, ਮੇਰੇ ਭੈਣਾਂ ਭਰਾਵਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਕਿਉਂਕਿ ਉਹਨਾਂ ਦਾ ਜੋਸ਼, ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਹੋਸ਼ ਇਕੱਠਾ ਹੋ ਕੇ ਅਸੀਂ ਵਿਧਾਨ ਸਭਾ ਹਲਕਾ ਪੂਰਬੀ ਨੂੰ ਐਸਾ ਸੁੰਦਰ ਹਲਕਾ ਬਣਾਉਣਾ ਚਾਹੁੰਦੇ ਹਾਂ, ਇੰਨਾ ਤਰੱਕੀ ਤੇ ਲਿਜਾਣਾ ਚਾਹੁੰਦੇ ਹਾਂ ਤਾਂ ਕਿ ਉਹ ਆਉਣ ਵਾਲੀ ਪੀੜ੍ਹੀ ਸਾਡੀ ਦੇਖ ਸਕੇ ਬਈ ਕੋਈ ਨਾ ਕੋਈ ਕੌਂਸਲਰ ਆਏ ਸੀਗੇ, ਐਮਐਲਏ ਆਇਆ ਸੀ, ਸਾਡੀ ਸੇਵਾ
ਉਹਨਾਂ ਦਾ ਜਵਾਕ ਆ ਜੀ, ਉਹਨਾਂ ਦਾ ਬੱਚਾ ਵਾ। ਇਹ ਕੋਈ ਉਹ ਲਹਿਰ ਨਹੀਂ, ਇਹ ਆਮ ਆਦਮੀ ਪਾਰਟੀ ਦੀ ਲਹਿਰ ਹੈ। ਆਮ ਬੰਦੇ ਨੂੰ ਟਿਕਟ ਮਿਲੀ ਹੈ ਤਾਂ ਇਸ ਚੀਜ਼ ਦੀ ਲਹਿਰ ਹੈ ਜੀ, ਹੋਰ ਲਹਿਰ ਨਹੀਂ ਹੈਗੀ ਇਹ।
ਪਹਿਲਾਂ ਇੰਨੀ ਛੋਟੀ ਉਮਰ 'ਚ ਕਿਸੇ ਨੂੰ ਟਿਕਟਾਂ ਮਿਲਦੀਆਂ ਦੇਖੀਆਂ ਕਿਸੇ ਪਾਰਟੀ ਵੱਲੋਂ?
ਦੇਖੋ ਜੀ, ਇੰਨੀ ਛੋਟੀ ਉਮਰ ਦੇ ਵਿੱਚ ਜਿਹੜਾ ਆਸ਼ੀਰਵਾਦ ਮਿਲ ਰਿਹਾ, ਮੈਂ ਵੀ ਇਹਨਾਂ ਦਾ ਕੰਮ ਕਰਕੇ ਇਹੀ ਆਸ਼ੀਰਵਾਦ ਦਾ ਮੁੱਲ ਨਾ ਮੋੜ ਨਹੀਂ ਸਕਦਾ ਕੰਮ ਕਰਕੇ ਵੀ।
ਸੇਵਾ ਤਾਂ ਪਹਿਲਾਂ ਕਈ ਪਾਰਟੀਆਂ 'ਚ ਕੀਤੀ ਹੈ ਤੁਸੀਂ ਤੇ ਉਦੋਂ ਇਦਾਂ ਦਾ ਸੀ ਮਾਨ ਸਨਮਾਨ?
ਆਮ ਆਦਮੀ ਪਾਰਟੀ ਨੇ ਜਿਹੜਾ ਸਨਮਾਨ ਦਿੱਤਾ, ਮੈਂ ਉਸ ਤੋਂ ਦੋ ਗੁਣਾ ਉਹਨਾਂ ਦਾ ਮੁੱਲ ਮੋੜਾਂਗਾ ਕੰਮ ਕਰਕੇ।
ਮਾਤਾਵਾਂ ਭੈਣਾਂ ਨੇ ਜਿਹੜੀ ਆਸ ਤੇ ਉਮੀਦ ਲਾ ਕੇ ਤਿੰਨ ਦੋ ਚੱਲੀਆਂ ਹੋਈਆਂ, ਉਹਨਾਂ ਦੀ ਆਸਾਂ ਤੇ ਪੂਰੇ ਉਤਰੋਗੇ?
ਆਹ ਦੇਖ ਲਓ ਜੀ, ਅੱਜ ਅਖੀਰਲਾ ਦਿਨ ਹੈ, ਤਾਂ ਵੀ ਤੁਰੀਆਂ ਹੋਈਆਂ ਮਾਤਾਵਾਂ ਭੈਣਾਂ, ਤੁਸੀਂ ਦੇਖ ਲਓ ਮੂਹਰੇ, ਸਭ ਤੋਂ ਮੂਹਰੇ ਉਹੀ ਨੇ।
ਚੱਲੇ ਤੇ ਕਿੱਧਰ ਕਿੱਧਰ ਜਾ ਰਹੇ ਹੋ?
ਇਹ ਵੀਰ ਜੀ ਆਪਣਾ ਪ੍ਰੇਮ ਵਿਹਾਰ ਤੋਂ ਸ਼ੁਰੂ ਹੋ ਕੇ ਨਿਊ ਬਸੰਤ ਵਿਹਾਰ, ਆਹ ਕੀ ਨਾਮ ਹੈ, ਲਾਜਪਤ ਨਗਰ, ਨਿਊ ਲਾਜਪਤ ਨਗਰ, ਸਰਵਣ ਵਾਟਿਕਾ, ਪੂਰਾ ਯਾਨੀ ਕਿ ਪੂਰਾ 15 ਤੋਂ 16 ਮਹੱਲੇ ਪੂਰੇ ਹੀ ਕੰਪਲੀਟ ਕਰਨੇ ਸਰ।
ਗਰੇਵਾਲ ਸਾਹਿਬ ਨਾਲ ਅੱਜ ਕਰਾ ਰਹੇ ਨੇ ਡੋਰ ਟੂ ਡੋਰ?
ਹਾਂਜੀ ਹਾਂਜੀ, ਇਹਨਾਂ ਨਾਲ ਸਾਨੂੰ ਹੌਸਲਾ ਵੀ ਮਿਲਦਾ ਹੈ ਤੇ ਆਸ਼ੀਰਵਾਦ ਵੀ ਮਿਲਦਾ ਹੈ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਆ ਜੇ ਸਾਰੀ ਜਨਤਾ ਨੇ, ਸਾਡੇ ਆਪਣੀ ਸਰਕਾਰ ਨੇ ਸਾਨੂੰ ਮੌਕਾ ਦਿੱਤਾ। ਆਪਣਾ ਆਪਣਾ 100%, ਆਪਣਾ 100%।
ਉਹਦੇ ਨਾਲ ਪਿਆਰ ਮਿਲਦਾ ਪਿਆ ਅੱਜ ਇਹਨੂੰ।
ਬਹੁਤ ਬਹੁਤ।
ਸੇਵਾ ਕਰਕੇ ਮੋੜੋਗੇ?
ਹਾਂਜੀ ਹਾਂਜੀ, ਜ਼ਰੂਰ।
जीतेगा, कोई हराने वाला नहीं है इसको।
क्या नाम?
कोई मुकाबला। बाबूराम शर्मा, संजीव शर्मा।
सेवा कर रहा है नौजवान?
हाँ, बिल्कुल बिल्कुल।
ਪਿੱਛੇ ਉਹਨਾਂ ਦੀ।